ਨਮਸਕਾਰ ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਪੰਜਾਬੀ ਜਾਗਰਣ ਦੇ YouTube ਚੈਨਲ ਤੇ ਮੈਂ ਅਨੁਵਾਦਾ ਆਜ਼ਾਦੀ ਦਿਵਸ ਦੌਰਾਨ ਜ਼ਿਲ੍ਹੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਮਜ਼ਬੂਤ ਬਣਾਉਣ ਅਤੇ ਸਮਾਜ ਵਿਰੋਧੀ ਅਨਸਰਾਂ ਤੇ ਨਕੇਲ ਕੱਸਣ ਦੇ ਉਦੇਸ਼ ਨਾਲ ਐਸਐਸਪੀ ਫਾਜ਼ਿਲਕਾ ਗੁਰਮੀਤ ਸਿੰਘ ਦੀ ਅਗਵਾਈ ਹੇਠ ਫਾਜ਼ਿਲਕਾ ਪੁਲਿਸ ਵੱਲੋਂ ਅੱਜ ਵੱਖ-ਵੱਖ ਬਾਜ਼ਾਰਾਂ ਵਿੱਚ ਫਲੈਗ ਮਾਰਚ ਕੱਢਿਆ ਗਿਆ ਇਸ ਦੌਰਾਨ ਪੁਲਿਸ ਟੀਮਾਂ ਨੇ ਮੁੱਖ ਬਾਜ਼ਾਰਾਂ ਵਿੱਚ ਪੈਦਲ ਅਤੇ ਵਾਹਨਾ ਰਾਹੀਂ ਗਸ਼ਤ ਕੀਤੀ ਫਲੈਗ ਮਾਰਚ ਦੌਰਾਨ ਜਨਤਾ ਨਾਲ ਸੰਪਰਕ ਕਰਕੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਫਾਜ਼ਿਲਕਾ ਪੁਲਿਸ ਹਰ ਸਮੇਂ ਉਹਨਾਂ ਦੀ ਸੁਰੱਖਿਆ ਲਈ ਸचेत ਹੈ ਅਤੇ ਕਿਸੇ ਵੀ ਅਨਚਾਹੀ ਘਟਨਾ ਨੂੰ ਰੋਕਣ ਲਈ ਪੂਰੀ ਤਰ੍ਹਾਂ ਤਿਆਰ ਹੈ ਇਸ ਦੇ ਨਾਲ ਹੀ ਰੇਲਵੇ ਸਟੇਸ਼ਨ ਫਾਜ਼ਿਲਕਾ ਤੇ ਵੀ ਸੁਰੱਖਿਆ ਚੈਕਿੰਗ ਕੀਤੀ ਗਈ ਗੱਲਬਾਤ ਦੌਰਾਨ ਐਸਐਸਪੀ ਫਾਜ਼ਿਲਕਾ ਗੁਰਮੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਇਸ ਸੰਬੰਧ ਵਿੱਚ 7-8 ਦਿਨ ਤੋਂ ਹੀ ਜਿਹੜੇ ਫਲੈਗ ਮਾਰਚ ਪਲਾਸਨਾ ਕਬੰਦੀਆਂ ਰਾਤ ਨੂੰ ਗਸ਼ਤਾਂ ਵਗੈਰਾ ਇਹ ਲਗਾਤਾਰ ਕੀਤੇ ਜਾ ਰਹੇ ਹਨ ਅਜ ਵੀ ਸਾਰੇ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਹੀ ਸਬਡਿਵੀਜ਼ਨ ਵਾਈਜ਼ ਜਿਹੜਾ ਹੁਣ ਫਲੈਗ ਮਾਰਚ ਹੈ ਜਿਹੜਾ ਕਰੀਬ 7 ਵਜੇ ਤੱਕ ਚੱਲੇਗਾ ਇਸ ਤੋਂ ਇਲਾਵਾ ਜਿਹੜਾ ਸਾਡੇ ਰਾਤ ਨੂੰ ਜਿਹੜੇ ਨਾਕਾਬੰਦੀਆਂ ਹੋ ਜਿੰਦੀਆਂ ਸ਼ੁਰੂ ਕਰੀਬ 12 ਵਜੇ ਤੱਕ ਜਿਹੜੀਆਂ ਅਸੀਂ ਸਪੈਸ਼ਲ ਚੈਕਿੰਗ ਕਰਦੇ ਆ ਰੇਲਵੇ ਸਟੇਸ਼ਨ ਬੱਸ ਸਟੈਂਡ ਹੋਟਲ ਸਰਾ ਵਗੈਰਾ ਮਾਰਨਿੰਗ ਫੇਰ ਤਾਂ ਨਹੀਂ ਜਿਹੜੀ ਦੂਜੀ ਸ਼ਿਫਟ ਸਟਾਰਟ ਹੁੰਦੀ ਸਾਡਾ ਕੰਟੀਨਿਊਸਲੀ ਜਿਹੜਾ ਇਹ ਜਿਹੜਾ ਡੋਮਿਨੈਂਸ ਦਾ ਜਿਹੜਾ ਉਹ ਚੱਲ ਰਿਹਾ ਸਾਡਾ ਇਸ ਦੇ ਵਿੱਚ ਇਹੀ ਹੁੰਦਾ ਕਿ ਸਾਨੂੰ ਜਿਹੜਾ ਇੱਕ ਰਾਤ ਨੂੰ ਜਿਹੜਾ ਕੋਈ ਸ਼ੱਕੀ ਬੰਦਾ ਮਿਲਦਾ ਉਹਨੂੰ ਅਸੀਂ ਚੈੱਕ ਕਰਦੇ ਹਾਂ ਚੈੱਕ ਕਰਕੇ ਉਹਦੇ ਵੇਅਰ ਬੋਡਸ ਪਤਾ ਕਰਕੇ ਜੇ ਕੋਈ ਵੀ ਲੱਗਦਾ ਹੋਵੇ ਕਿ ਇਹ ਬੰਦੇ ਤੇ ਕਾਰਵਾਈ ਕਰਨੀ ਬੰਦੀ ਹੈ ਫਿਰ ਉੱਤੇ ਕਾਰਵਾਈ ਵੀ ਕਰਦੇ ਹਾਂ ਸੋ ਇਸ ਤਰ੍ਹਾਂ ਗ੍ਰਾਸੀਕਾ ਵਾਸੀਆਂ ਨੂੰ ਕੋਈ ਸ਼ੱਕੀ ਬੰਦਾ ਦਿਖਦਾ ਤੇ ਕੋਈ ਨੰਬਰ ਵੀ ਸਪੈਸ਼ਲ ਜਾਰੀ ਕੀਤਾ ਗਿਆ ਜਿਹਨਾਂ ਨੂੰ ਦੇਖੋ ਨੰਬਰ ਸਾਡੇ ਹੈਲਪਲਾਈਨ ਦੇ ਜਿਹੜੇ ਨੰਬਰ ਸਾਰੇ ਹੈ ਨਾ ਸਾਡੇ ਬਾਕੀ ਐਸਐਚਓ ਸਾਹਿਬ ਦੇ ਕੰਟੈਕਟਸ ਨੇ ਹੋਰ ਕੰਟੈਕਟ ਸਾਰੇ ਦਿੱਤੇ ਆ ਇੱਥੇ ਜੀ ਇੱਥੇ ਅੱਜ ਹੁਣ ਅਸੀਂ ਰੇਲਵੇ ਪੁਲ ਰੇਲਵੇ ਸਟੇਸ਼ਨ ਦੇ ਖੜੇ ਆ ਇੱਥੇ ਜਿਹੜਾ ਸਟੇਸ਼ਨ ਮਾਸਟਰ ਆ ਉਹਦੇ ਨਾਲ ਵੀ ਕੰਟੈਕਟ ਕੀਤਾ ਉਹਦੇ ਵੀ ਸਾਰਾ ਜਿਹੜਾ ਕਮਿਊਨੀਕੇਸ਼ਨ ਵਗੈਰਾ ਸਾਰਾ ਹੈਵ ਹੈ ਇੱਥੇ ਦੇ ਜਿਹੜੇ ਐਸ ਐਚਓ ਨੇ ਚਾਰ ਚੌਂਕੀ ਆ ਇਹਨਾਂ ਸਾਰੇ ਨਾਲ ਸਾਡਾ ਕਮਿਊਨੀਕੇਸ਼ਨ ਹੈਵ ਹੈ ਸੋ ਇੱਥੇ ਜਿਹੜਾ ਆਪਾਂ ਇਹਨਾਂ ਨੂੰ ਸੈਂਸਿਟਾਈਜ਼ ਕੀਤਾ ਵੀ ਰੇਲ ਆਉਣ ਤੋਂ ਪਹਿਲਾਂ ਤੁਹਾਡੀ ਕੀ ਡਿਊਟੀ ਬਣਦੀ ਉਸ ਤੋਂ ਬਾਅਦ ਕੀ ਬਣਦੀ ਸੋ ਇਸ ਤਰ੍ਹਾਂ ਕਰਕੇ ਜਿਹੜਾ ਸਾਰਾ ਹੀ ਸਾਡੇ ਵੱਲੋਂ ਜਿਹੜਾ ਉਹ ਚੈਕਿੰਗ ਜਿਹੜਾ ਉਹ ਲਗਾਤਾਰ ਜਿਹੜੀ ਕੀਤੀ ਜਾ ਰਹੀ ਹੈ ਫਾਜ਼ਿਲ ਕਾ ਤੋਂ ਰਿਤਿਸ਼ ਕੁੱਕਰ ਦੀ ਰਿਪੋਰਟ ਪੰਜਾਬੀ ਜਾਗਰਣ